ਚਾਚਾ ਬੜਾ ਪਰੇਸ਼ਾਨ ਹੈ।
ਪਰੇਸ਼ਾਨੀ ਵਾਲੀ ਗੱਲ ਆ ਪੁੱਤ, 2014 ਬੀਤ ਚੱਲਿਆ ਤੇ 2015 ਆਉਣ ਵਾਲਾ, ਕੋਈ ਜਸ਼ਨ ਨਹੀਂ, ਕੋਈ ਢੋਲ ਨਹੀਂ, ਕਿਤੇ ਖੜਾਕ ਨਹੀਂ। ਇੱਕ ਮਿੰਟ, ਕੀ ਗੱਲ, ਬੜਾ ਖੁਸ਼ ਆ? ਤੇਰੀ ਭੈਣ ਭੱਜ ਗਈ?
ਓਏ।
ਹਾਂ।
ਉਹ ਚਾਚਾ, ਵਧਾਈ ਬਣੀ ਆ।
ਕਾਹਦੀ ਵਧਾਈ?
ਚਲੋ ਓਏ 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 ਓਏ।
ਵਧਾਈ ਕਾਹਦੀ? ਕਾਹਦੀ ਵਧਾਈ?
ਤੈਨੂੰ ਪਤਾ ਨਹੀਂ?
ਪਤਾ ਲੱਗਾ, ਸਵੇਰੇ ਨਿਕਲੀ 4 ਵਜੇ। ਕੀ ਹੋਇਆ ਈ?
ਓਏ।
ਕੀ ਹੋਇਆ? ਓਏ ਸਾਲਿਆ, ਤੈਨੂੰ ਬੱਤੀ ਲੱਗੀ, ਭੁੜਕੀ ਜਾਨਾ।
ਉਹ ਖੁਸ਼ੀ ਆ।
ਕਾਹਦੀ ਖੁਸ਼ੀ?
ਲੈ, ਖੁਸ਼ੀ ਆ।
ਉਹ ਕਾਹਦੀ ਖੁਸ਼ੀ ਯਾਰ?
ਤੈਨੂੰ ਨਹੀਂ ਪਤਾ?
ਕਾਹਦਾ?
ਲੈ ਓਏ, 2015 ਵਾਲਾ ਵਾ।
ਓ ਬੱਲੇ ਬੱਲੇ! ਇੱਕ ਮਿੰਟ, ਇੱਕ ਮਿੰਟ। ਤੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ, ਪਰ ਤੇਰੇ ਤੇ ਬਰਬਾਦੀ ਵਾਲਾ ਦਿਨ।
ਮੇਰੇ ਘਰੇ ਜਗਮਗ ਜਗਮਗ ਹੋਣੀ ਆ। ਹਾਏ।
ਓਏ ਹੋਏ, ਉਹੀ ਗੱਲ ਸੁਣ ਲੈ, ਜਗਮਗ ਜਗਮਗ ਸਵਾਹ ਹੋਣੀ ਆ, ਤੇਰੀ ਤੇ ਬਰਬਾਦੀ ਹੋ ਗਈ ਆ।
ਕੀ ਹੋਇਆ? ਮੇਰੀ ਕਿੱਥੋਂ ਬਰਬਾਦੀ ਹੋ ਗਈ?
ਉਹ ਭਾਜੀ, ਸਾਰੇ ਸੁਣੋ, ਇਹਦੀ ਬੱਤੀ ਲਾ ਕੇ ਲੈ ਗਏ, ਮੀਟਰ ਚੱਕ ਕੇ ਲੈ ਗਏ। ਹੋਏ, ਢੋਲ ਵਜਾਏ ਕਿਸੇ ਨੇ ਨੀ।